ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਦੇ ਤਹਿਤ ਅੱਜ ਸਾਹਨੇਵਾਲ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਪੰਜਾਬ ਜੈਨਕੋ ਲਿਮਟਿਡ ਦੇ ਚੇਅਰਮੈਨ ਨਵਜੋਤ ਸਿੰਘ ਜਰਗ ਵੱਲੋਂ ਅੱਜ ਸਾਹਨੇਵਾਲ ਨਿਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈ ਗਈ। ਇਸ ਮੌਕੇ ਤੇ ਕੌਂਸਲਰ ਸਵਰਨ ਕੁਮਾਰ ਸੋਨੀ ਨੇ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਨੌਜਵਾਨਾਂ ਨੂੰ ਨਸ਼ਾ ਛੱਡਣ ਦੀ ਅਪੀਲ ਕੀਤੀ। ਦੇਖੋ ਇੱਕ ਖਾਸ ਰਿਪੋਰਟ।
ਅਸੀਂ ਵਾਰਡ ਨੰਬਰ 2 ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅੱਜ ਵਾਰਡ ਨੰਬਰ 1 ਤੇ 2, ਉਸ ਤੋਂ ਬਾਅਦ 7 ਤੇ 8, ਚਾਰ ਵਾਰਡਾਂ ਦੇ ਵਿੱਚ ਜਿਹੜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰੀ ਆ ਪੰਜਾਬ ਦੇ ਅੰਦਰ, ਉਸ ਦੇ ਤਹਿਤ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਇਹ ਹਲਕਾ ਸਾਹਨੇਵਾਲ ਆ। ਉਹ ਸਾਹਨੇਵਾਲ ਦੇ ਚਾਰ ਵਾਰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਜਿਹੜੇ ਸਮਾਗਮ ਕਰੇ ਗਏ ਨੇ ਤੇ ਵਾਰਡ ਵਾਸੀਆਂ ਵੱਲੋਂ ਪੂਰਾ ਸਹਿਯੋਗ ਵੀ ਮਿਲਿਆ। ਸਾਰੇ ਵਾਰਡ ਵਾਸੀਆਂ ਨੇ ਭਰੋਸਾ ਦਿਵਾਇਆ ਕਿ ਇਸ ਮੁਹਿੰਮ ਨੂੰ ਪੰਜਾਬ ਸਰਕਾਰ ਦੀ ਨੂੰ ਜ਼ਰੂਰ ਸਹਿਯੋਗ ਕਰਨਗੇ ਤੇ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜਿਨ੍ਹਾਂ ਨੇ ਮੁਹਿੰਮ ਚਲਾਈ ਨਸ਼ਾ ਮੁਕਤ, ਯੁੱਧ ਨਸ਼ਿਆਂ ਵਿਰੁੱਧ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਹਰੇਕ ਪਿੰਡ ਵਾਸੀਆਂ ਵੱਲੋਂ, ਵਾਰਡ ਵਾਸੀਆਂ ਵੱਲੋਂ ਸਾਨੂੰ ਸਰਕਾਰ ਨੂੰ ਪੂਰਾ ਸਹਿਯੋਗ ਮਿਲ ਰਿਹਾ। ਹਰੇਕ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਸਹਿਯੋਗ ਦੇ ਰਹੇ ਨੇ ਔਰ ਸਹੁੰ ਚੱਕ ਰਹੇ ਨੇ ਵੀ ਅਸੀਂ ਇਸ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਤੇ ਰੰਗਲਾ ਪੰਜਾਬ ਬਣਾਵਾਂਗੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਵਾਰਡ ਵਾਸੀਆਂ ਨੇ ਜੋ ਇੱਥੇ ਟੀਮ ਪਹੁੰਚੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਪਹਿਲਾਂ ਤਾਂ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ, ਕਿਉਂਕਿ ਸਰਕਾਰਾਂ ਬਹੁਤ ਆਈਆਂ ਨੇ, ਕਿਸੇ ਨੇ ਇਹ ਮੁਹਿੰਮ ਨਹੀਂ ਚਲਾਈ। ਸੋ ਪਹਿਲਾਂ ਤਾਂ ਸਰਕਾਰ ਦਾ ਧੰਨਵਾਦ, ਉਸ ਤੋਂ ਬਾਅਦ ਅੱਜ ਮੇਰੇ ਵਾਰਡ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ ਔਰ ਸਹੁੰ ਚੁੱਕੀ, ਸ਼ਪਥ ਲਈ ਕਿ ਅਸੀਂ ਆਪਣੇ ਵਾਰਡ ਦੇ ਵਿੱਚ ਜਿਹੜਾ ਨਸ਼ਾ ਕੋਈ ਵੇਚਣ ਵਾਲਾ ਹੈ ਜਾਂ ਨਸ਼ਾ ਕਰਨ ਵਾਲਾ ਹੈ, ਉਹਦੀ ਇਤਲਾਹ ਅਸੀਂ ਗੁਪਤ ਰੂਪ ਦੇ ਵਿੱਚ ਪੁਲਿਸ ਨੂੰ ਦਿੱਤੀ ਜਾਊਗੀ, ਤਾਂ ਜੋ ਜਿਹੜਾ ਨਸ਼ਾ ਕਰਨ ਵਾਲਾ ਹੈ ਵੀ ਉਹਨੂੰ ਨੱਥ ਪਾਈ ਜਾਵੇ ਔਰ ਵੇਚਣ ਵਾਲੇ ਨੂੰ ਵੀ ਨੱਥ ਪਾਈ ਜਾਵੇ। ਸਾਨੂੰ ਨਸ਼ਾ ਹੋਣਾ ਚਾਹੀਦਾ ਪੜ੍ਹਾਈ ਦਾ, ਸਾਨੂੰ ਨਸ਼ਾ ਹੋਣਾ ਚਾਹੀਦਾ ਆਪਣੇ ਰੁਜ਼ਗਾਰ ਦਾ, ਸਾਨੂੰ ਨਸ਼ਾ ਹੋਣਾ ਚਾਹੀਦਾ ਆਪਣੇ ਮਾਂ ਪਿਓ ਨੂੰ ਪਿਆਰ ਕਰਨ ਦਾ, ਨਸ਼ਾ ਹੋਣਾ ਚਾਹੀਦਾ ਸਾਨੂੰ ਕਾਬਲ ਹੋਣ ਦਾ, ਪਰ ਲੇਕਿਨ ਇਹ ਨਸ਼ਾ ਨਹੀਂ ਚਾਹੀਦਾ।
ਅੱਜ ਵਾਰਡ ਨੰਬਰ 1 ਅਤੇ 2, 7 ਅਤੇ 8 ਨਗਰ ਕੌਂਸਲ ਸਾਹਨੇਵਾਲ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਵਾਰਡ ਵਾਸੀਆਂ ਤੋਂ ਔਰ ਵਾਰਡ ਵਾਸੀਆਂ ਨੇ ਸਹੁੰ ਵੀ ਖਾਧੀ ਹੈ ਕਿ ਅਸੀਂ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਆ ਪਿੰਡ ਪਿੰਡ, ਵਾਰਡ ਵਾਰਡ, ਅਸੀਂ ਉਹਦੇ ਵਿੱਚ ਪੂਰੀ ਸਪੋਰਟ ਕਰਾਂਗੇ। ਜਿੱਥੇ ਵੀ ਕੋਈ ਨਸ਼ਾ ਤਸਕਰ ਨਸ਼ਾ ਤਸਕਰੀ ਕਰਦਾ, ਅਸੀਂ ਉਹਦੀ ਰਿਪੋਰਟ ਸੰਬੰਧਿਤ ਪੁਲਿਸ ਮਹਿਕਮੇ ਨੂੰ ਜ਼ਰੂਰ ਕਰਾਂਗੇ। ਔਰ ਬਹੁਤ ਸਾਰੇ ਪਿੰਡਾਂ ਵਿੱਚ ਜਾ ਕੇ ਵੀ ਪਤਾ ਲੱਗਿਆ ਕਿ ਪੁਲਿਸ ਬੜੀ ਤੇਜ਼ੀ ਦੇ ਨਾਲ ਜਿਹੜੀ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰ ਰਹੀ ਆ। ਇਹ ਲੋਕਾਂ ਦੇ ਮੂੰਹੋਂ ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਤੇ ਵਾਰਡ ਨੰਬਰ 1, 2 ਅਤੇ 7, 8 ਦੇ ਲੋਕਾਂ ਨੇ ਵੀ ਇਹ ਸਰਕਾਰ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਆ ਔਰ ਕਹਿ ਰਹੇ ਨੇ ਕਿ ਅਸੀਂ ਸਰਕਾਰ ਦੀ ਪੂਰੀ ਸਪੋਰਟ ਕਰਾਂਗੇ।
ਮੈਂ principal Maninder Singh, Shakti public senior secondary school Sahnewal. ਇਹ ਨਸ਼ਿਆਂ ਵਿਰੁੱਧ ਉਪਰਾਲਾ ਕੀਤਾ ਗਿਆ ਵੀ ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ ਉਪਰਾਲਾ ਹੈ। ਆਪਣੀ ਨੌਜਵਾਨ ਪੀੜ੍ਹੀ ਨੂੰ ਸਹੀ ਸੇਧ ਦੇਣ ਲਈ ਇਹ ਇੱਕ ਡੋਰ ਟੂ ਡੋਰ ਜਾ ਕੇ ਕੰਪੇਨ ਕਰਨ ਵਾਲੀ ਗੱਲ ਹੈ ਵੀ ਹਰੇਕ ਨੂੰ ਜਾਗਰੂਕ ਕੀਤਾ ਜਾਵੇ। ਕੋਈ ਜਿਹੜਾ ਬੰਦਾ ਨਸ਼ਾ ਕਰਦਾ ਹੈ, ਉਹਨੂੰ ਨਸ਼ਈ ਨਾ ਆਖਿਆ ਜਾਵੇ, ਉਹਨੂੰ ਸਗੋਂ ਸਮਝਾਉਣਾ ਚਾਹੀਦਾ, ਸਮਝਾਉਣਾ ਆਪਣਾ ਫਰਜ਼ ਹੈ ਤਾਂ ਜੋ ਕਿ ਆਪਾਂ ਉਹਨੂੰ ਦੁਬਾਰਾ ਇੱਕ ਨਵੇਂ ਸਿਰੇ ਤੋਂ ਜੀਵਨ ਜਿਉਣ ਦਾ ਮੌਕਾ ਦਈਏ।
ਸਰ, ਤੁਸੀਂ ਅਧਿਆਪਕ ਵੀ ਹੋ ਤੇ ਬੱਚਿਆਂ ਨੂੰ ਪਹਿਲਾਂ ਉਹਨਾਂ ਦਾ ਫਿਊਚਰ ਵੀ ਤੁਸੀਂ ਬਣਾਉਂਦੇ ਹੋ ਤੇ ਚੰਗੇ ਰਾਹ ਵੀ ਪਾਉਂਦੇ ਹੋ, ਤੇ ਕੀ ਅਪੀਲ ਕਰਦੇ ਹੋ ਮਾਂ-ਬਾਪ ਨੂੰ ਵੀ ਤਾਂ ਕਿ ਬੱਚੇ ਸਹੀ ਰਸਤੇ ਚੱਲਣ?
ਬਿਲਕੁਲ ਜੀ, ਮਾਤਾ ਪਿਤਾ ਦਾ ਸਭ ਤੋਂ ਪਹਿਲਾ ਰੋਲ ਹੈ ਆਪਣੇ ਬੱਚੇ ਦਾ ਧਿਆਨ ਰੱਖਣ। ਬੱਚੇ ਨੂੰ ਜੋ ਉਹ ਖਰਚਾ ਦਿੰਦੇ ਨੇ, ਪਾਕਟ ਮਨੀ ਦਿੰਦੇ ਨੇ, ਮਾਤਾ ਦਾ ਫਰਜ਼ ਬਣਦਾ ਪੁੱਛੇ ਵੀ ਭਾਈ ਕਿੱਥੇ ਪੈਸਾ ਖਰਚਿਆ ਜਿਹੜਾ ਤੈਨੂੰ ਪਾਕਟ ਮਨੀ ਮਿਲੀ ਸੀ, ਕੀ ਤੂੰ ਉਹਦਾ ਮਿਸਯੂਜ਼ ਤਾਂ ਨਹੀਂ ਕੀਤਾ, ਤੈਂ ਉਹਨੂੰ ਸਹੀ ਵਰਤਿਆ। ਇਸ ਚੀਜ਼ ਦੀ ਮਾਤਾ ਦੀ ਜ਼ਿਆਦਾ ਡਿਊਟੀ ਬਣਦੀ ਆ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਸਾਡੇ ਜਿਹੜੇ ਵੀ ਜਦੋਂ ਵੀ ਮੀਟਿੰਗ ਹੁੰਦੀ ਆ ਤੇ ਵੀ ਮਾਤਾ ਦਾ ਫਰਜ਼ ਬਣਦਾ ਤਾਂ ਜੋ ਕਿ ਬੱਚੇ ਦਾ ਬਾਹਰ ਆਉਣ ਜਾਣ ਦਾ ਸਮਾਂ, ਕਿਹਦੇ ਨਾਲ ਇਹਦੀ ਸੰਗਤ ਹੈ, ਕਿਹਦੇ ਨਾਲ ਜਾਂਦਾ, ਕਿਹਦੇ ਨਾਲ ਆਉਂਦਾ, ਕਿੰਨੇ ਸਮੇਂ ਲਈ ਜਾਂਦਾ ਤੇ ਜਿਹੜਾ ਵੀ ਉਹ ਪਾਕਟ ਮਨੀ ਲੈ ਕੇ ਜਾਂਦਾ ਉਹ ਕਿੱਥੇ ਖਰਚ ਕੇ ਆਉਂਦਾ, ਉਹਦਾ ਪੁੱਛਣਾ ਮਾਤਾ ਦਾ ਫਰਜ਼ ਬਣਦਾ।
ਬੱਚਿਆਂ ਨੂੰ ਖੇਡਾਂ ਨਾਲ ਵੀ ਜੋੜਨਾ ਚਾਹੀਦਾ ਕਿ ਬੱਚੇ?
ਬਿਲਕੁਲ, ਜੇ ਸਿਹਤਾਂ ਉਹਨਾਂ ਦੀਆਂ ਤੰਦਰੁਸਤ ਹੋਣਗੀਆਂ ਤਾਂ ਫਿਰ ਤਾਂ ਹੀ ਉਹਨਾਂ ਦਾ ਖੇਲਣ ਨੂੰ ਵੀ ਮਨ ਕਰੂਗਾ। ਖੇਲਣ ਦੀ ਐਕਟੀਵਿਟੀ ਜ਼ਰੂਰੀ ਹੈ। ਖੇਲਾਂ ਦੇ ਨਾਲ ਸਿਹਤ ਆਪੇ ਫਿਰ ਬੱਚਿਆਂ ਦੀ ਫਿੱਟ ਰਹਿਣੀ ਹੈ।
ਤੇ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਮਾਜ ਨੂੰ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਵੀ ਭਾਈ, ਜੋ ਸਰਕਾਰ ਇਹ ਉਪਰਾਲਾ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕੇ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ। ਔਰ ਇਹਦੇ ਵਿੱਚ ਭਲਾਈ ਤਾਂ ਆਪਣੇ ਸਮਾਜ ਦੀ ਹੈ, ਕਿਸੇ ਦੀ ਪਰਸਨਲ ਨਹੀਂ ਹੈ। ਆਪਾਂ ਨੂੰ ਵੱਧ ਚੜ੍ਹ ਕੇ ਇਸ ਚੀਜ਼ ਯੋਗਦਾਨ ਇਹਦੇ ਵਿੱਚ ਪਾਉਣਾ ਚਾਹੀਦਾ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਉਪਰਾਲਾ ਕੀਤਾ, ਇਹ 'ਚ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ।